ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਜੀ, ਠੀਕ ਠਾਕ ਹੋ ਸਾਰੇ? ਸਾਰੇ ਵਧੀਆ ਹੋਣੇ ਚਾਹੀਦੇ ਜੀ। ਆਪਾਂ ਲੱਗੇ ਹੋਏ ਜੀ ਘਰੇ ਹੀ ਅੱਜ ਕੰਮ ਕਾਰ ਕਰਨ, ਤੇ ਜੇਸੀਬੀ ਆਈ ਹੋਈ ਸੀ ਮਿੱਟੀ ਪੱਟਣ, ਦਿਖਾਉਣੇ ਤੁਹਾਨੂੰ। ਲਓ ਜੀ, ਲੱਗੀ ਪਈ ਜੀ ਜੇਸੀਬੀ ਨੀਂਹ ਜੀ ਪੱਟਣ। ਇੱਥੇ ਆਪਾਂ ਲੱਗੇ ਸ਼ੈੱਡ ਪਾਉਣ ਤੇ ਇੱਧਰ ਪੈਣਾ ਉਹ ਉੱਥੋਂ ਤੱਕ। ਇਹ ਹੈਗੀ ਲੰਬਾਈ ਬਣਦੀ ਆ ਇੱਕ ਸੌ ਦਸ ਕੁ ਫੁੱਟ ਤੇ ਚੜਾਈ ਹੈਗੀ ਆ ਪੰਜਾਹ ਫੁੱਟ। ਇੱਥੇ ਲੱਗੇ ਆਪਾਂ ਸ਼ੈੱਡ ਪਾਉਣ ਇੱਧਰ, ਤੇ ਉਚਾਈ ਹੈ ਪੰਦਰਾਂ ਫੁੱਟ ਤੇ ਲੈਂਟਰ ਪੈਣਾ ਵਾ, ਪੰਦਰਾਂ ਫੁੱਟ ਉੱਚਾ ਹੋ ਜਾਣਾ। ਬਾਕੀ ਕਰੋ ਚੈੱਕ, ਇੱਧਰ ਨੀਂਹ ਰੱਖੀ ਪਈ ਆ। ਇੱਥੇ ਪਹਿਲਾਂ ਹੁੰਦਾ ਸੀ ਸ਼ੈੱਡ, ਆ ਪੈਪ ਜੇ ਉਹਦੇ ਹੀ ਖੜੇ ਆ ਤੇ ਉਹ ਵਾਲਾ ਆਪਾਂ ਢਾਤਾ ਸੀਗਾ। ਹੁਣ ਇਹ ਉਹ ਪੈਰਾਪੱਟ ਕੋਠੀ ਦੀ, ਉਹਦੇ ਨਾਲ ਉੱਚਾ ਚੱਲ ਜਾਣਾ ਲੈਂਟਰ। ਇੱਧਰ ਨੀਂਹ ਰਹਿੰਦੀ ਸੀ ਜਿਹੜੀ ਪੱਟਣ ਵਾਲੀ, ਉਹ ਮਸ਼ੀਨ ਪੱਟਣ ਡਈ ਆ। ਕਰੋ ਚੈੱਕ। ਹਾਂਜੀ, ਕੀ ਹਾਲ ਚਾਲ ਆ ਬਾਬਿਓ? ਲਓ ਜੀ, ਆਪਾਂ ਪਹੁੰਚੇ ਜੀ ਏਅਰਪੋਰਟ ਦੇ ਉੱਤੇ। ਇੱਧਰ ਫੁੱਫੜ ਹੁਣੀ ਆ। ਆਪਾਂ ਇਹ ਫੁੱਫੜ ਆਉਂਦਾ ਪਿਆ ਯੂਕੇ ਵਾਲਾ, ਉਹਨੂੰ ਲੈਣ ਲਈ। ਦਿਖਾਉਣੇ ਤੁਹਾਨੂੰ ਏਅਰਪੋਰਟ। ਦੇਖੋ ਜੀ ਅੰਮ੍ਰਿਤਸਰ ਦਾ ਏਅਰਪੋਰਟ ਆ। ਇੱਧਰ ਆ ਜਾਣ ਵਾਲੇ ਆ, ਇਹਨਾਂ ਨੂੰ ਦੇਖੋ ਕਿੱਦਾਂ ਖੁਸ਼ੀਆਂ ਚੜੀਆਂ ਹੋਈਆਂ ਜਾਣ ਵਾਲਿਆਂ ਨੂੰ।
ਤੇ ਇੱਧਰਲੇ ਪਾਸੇ ਆਉਣ ਵਾਲੇ ਆ। ਐ ਫੁੱਫੜ ਖੜਾ ਦੇਖੋ, ਇਹ ਗਿੱਦੜ ਪਿੰਡੀ ਵਾਲਾ। ਇਧਰੋਂ ਉੱਥੋਂ ਨਿਕਲਣਾ ਉਹਨਾਂ ਨੇ। ਲਾਈਟ ਉਤਰੀ ਹੋਈ ਆ, ਅੱਧਾ ਘੰਟਾ ਹੋ ਗਿਆ ਉਤਰੀ ਨੂੰ, ਪਰ ਹਜੇ ਆਇਆ ਨਹੀਂ ਕੋਈ ਵੀ ਬਾਹਰ। ਬਾਕੀ ਦੇਖੋ, ਆਉਣ ਜਾਣ ਵਾਲੇ ਲੋਕੀ ਤੁਰੇ ਜਾਂਦੇ, ਆਈ ਜਾਂਦੇ। ਬਾਕੀ ਫਾਇਦਾ ਏਅਰਪੋਰਟ ਦਾ ਬਹੁਤ, ਸਿੱਧਾ ਬੰਦਾ ਆ ਜਾਂਦਾ। ਆਪਾਂ ਵੀ ਇੱਥੇ ਹੀ ਉਤਰੇ ਸੀ ਤੇ ਇਹ ਗੈਟਵਿਕ ਤੋਂ ਸਿੱਧੀ ਆਉਂਦੀ ਆ ਫਲਾਈਟ। ਤੇ ਉੱਦਾਂ ਐਤਕੀ ਅੱਗੇ ਉਤਰਦੀ ਹੁੰਦੀ ਹੈ ਨੌ ਪੰਤਾਲੀ ਤੇ, ਐਤਕੀ ਥੋੜਾ ਲੇਟ ਆ, ਐਤਕੀ ਗਿਆਰਾਂ ਪੰਜ ਤੇ ਉਤਰੀ ਆ। ਚੱਲੀ ਵੀ ਉੱਧਰੋਂ ਲੇਟ ਸੀ ਅੱਗੇ, ਨਹੀਂ ਤੇ ਨੌ ਪੰਤਾਲੀ ਤੇ ਉਤਰਦੀ ਆ। ਥੋੜੀ ਲੇਟ, ਘੰਟਾ ਕੁ ਲੇਟ ਹੋਈ। ਬਾਕੀ ਕਰੋ ਚੈੱਕ। ਇੱਥੇ ਦਿੱਲੀ ਵਾਲਾ ਤਾਂ ਕਮਲ 'ਚ ਬੰਦਾ ਉੱਦਾਂ ਹੀ ਥੱਕ ਜਾਂਦਾ, ਇਹ ਇੰਨਾ ਕੁ ਫਾਇਦਾ ਹੈਗਾ ਇੱਥੇ।
ਘਰ ਹੀ ਪਹੁੰਚ ਜਾਂਦਾ ਬੰਦਾ ਹਿਸਾਬ ਨਾਲ।
ਬਾਕੀ ਘਰੇ ਹੀ ਪਹੁੰਚ ਜਾਂਦਾ, ਸਹੀ ਗੱਲ ਆ। ਆਪਾਂ ਨੂੰ ਕਿੰਨਾ ਡੇਢ ਘੰਟਾ ਲੱਗਾ ਉਹਨੂੰ, ਡੇਢ ਘੰਟਾ ਫੇਰ ਜਾਣ ਨੂੰ ਲੱਗੂ।
ਬਿਲਕੁਲ ਬਿਲਕੁਲ। ਇਹ ਘਰ ਵਾਲਾ ਹੀ ਘਰ ਵਾਲਾ ਹਿਸਾਬ ਦਾ ਵਾ।
ਹਾਂ ਹਾਂ, ਘਰ ਵਾਲੇ ਹੀ ਆ।
ਉੱਥੇ ਬੰਦਾ ਖੱਜਲ ਖਰਾਬ ਹੋ ਜਾਂਦਾ।
ਹੂੰ ਨਾਲੇ ਚਲੋ ਮਿਲਾਉਣੇ ਤੁਹਾਨੂੰ ਆਉਂਦਾ ਫੁੱਫੜ ਫੇ। ਲਓ ਜੀ, ਆ ਗਿਆ ਫੁੱਫੜ, ਲੱਗਾ ਨਿਕਲਣਾ, ਉਹ ਨਿਕਲ ਆਇਆ ਜੀ। ਇਹ ਉਹ ਆ ਗਿਆ ਜੀ, ਉਹ ਆਹ ਫੁੱਫੜ ਆਇਆ। ਲਓ ਜੀ, ਪਹੁੰਚ ਗਿਆ ਜੀ ਫੁੱਫੜ, ਲੈ ਲਿਆ ਨਾਲ ਇਹਨੂੰ ਆਪਾਂ ਹੁਣ ਲੈ ਚੱਲੇ ਆ। ਹੁਣ ਬਾਕੀ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹੋਰ ਬਾਬਿਓ, ਕੀ ਹਾਲ ਚਾਲ ਆ? ਲਓ ਜੀ, ਆਪਾਂ ਲਾਇਆ ਹੋਇਆ ਆਲੂਆਂ ਨੂੰ ਪਾਣੀ, ਖਾਦ ਪਾ ਕੇ ਇਹਨਾਂ ਨੂੰ ਮਗਰ ਹੁਣ ਪਾਣੀ ਲਾਤਾ ਸੀ। ਆਲੂ ਹੁਣ ਵਧੀਆ ਹੋ ਗਏ ਆ। ਬਾਕੀ ਬਾਅਦ ਚ ਹੁਣ ਇਹਨਾਂ ਨੂੰ ਸਪਰੇਅ ਵੀ ਕਰਾਂਗੇ ਮਾੜੀ, ਇੱਕ ਉਹ ਤਾਕਤ ਵਾਲੀ ਹੁੰਦੀ ਜਿਹੜੀ, ਉਹ ਕਰ ਦਾਂਗੇ, ਤੇਲੇ ਵਾਲੀ ਪਾ ਲਾਂਗੇ ਵਿੱਚ ਤੇ ਹੋਰ ਵਧੂਗੀ ਵੇਲ। ਇਹ ਦੂਜਾ ਪਾਣੀ ਲਾਇਆ ਹਜੇ।
ਵਧੀਆ। ਬਾਕੀ ਇੱਧਰ ਆਪਣੀ ਕਣਕ ਨੂੰ ਵੀ ਸਾਰੀ ਨੂੰ ਲੱਗ ਗਿਆ ਹੁਣ ਪਾਣੀ, ਕਣਕ ਵਾਲਾ ਨਿਬੜ ਗਿਆ ਸੀ ਕੰਮ। ਖਾਦ ਪਾ ਕੇ ਇਹਨੂੰ ਵੀ ਪਾਣੀ ਲਾਤਾ ਵਾ, ਜਿਹੜੀ ਇਹ ਪਹਿਲੋਂ ਦੀ ਬੀਤੀ ਬੀਜੀ ਹੋਈ ਸੀ ਅਗੇਤੀ, ਜਿਹੜੀ ਬਾਅਦ ਚ ਬੀਜੀ ਉਹਨੂੰ ਹਜੇ ਖਾਦ ਪਾਉਣੀ, ਪਾਣੀ ਲਾਉਣਾ। ਇਹ ਪਹਿਲੀ ਨੂੰ ਲੱਗ ਗਿਆ ਸਾਰੀ ਨੂੰ ਪਾਣੀ, ਜਿਹੜੀ ਪਹਿਲੋਂ ਬੀਜੀ ਸੀ। ਬਾਕੀ ਹੁਣ ਅੱਜ ਜਿੱਥੇ ਪਰਾਲੀ ਤੇ ਢੇਰ ਸੀ ਨਾ, ਉਹ ਵੀ ਕਣਕ ਉੱਗ ਗਈ ਪਾਣੀ ਲੱਗਣ ਦੇ ਨਾਲ, ਉਹ ਵੀ ਵਿੱਚੋਂ ਨਿਕਲ ਆਈ ਕਣਕ ਸਾਰੀ। ਵੇਖ ਲਓ ਪਾਣੀ ਲੱਗਾ ਨਾਲ ਹੀ ਕਣਕ ਨਿਕਲ ਆਈ ਉਹ ਵੀ। ਜਿੱਦਾਂ ਉਹ ਢੇਰ ਗਿਆ ਵਾ, ਇੱਥੇ ਵੀ ਕਣਕ ਵਿੱਚ ਦੇਖਿਆ ਉਹ ਨਿਕਲਣ ਡਈ ਆ ਇਹਨੂੰ। ਬਾਕੀ ਤਾਂ ਸਾਰਾ ਖੱਤਾ ਸਾਫ਼ ਸੀਗਾ। ਇਹ ਆਹ ਹੀ ਇੱਕ ਜਾਂ ਪੰਨਾ ਪੰਨਾ ਜਿਹਾ ਸੀ ਥੋੜ੍ਹਾ ਜਿਹਾ। ਬਾਕੀ ਸੂਰ ਹੁਣ ਬਹੁਤ ਹੋ ਗਏ, ਬਹੁਤ ਪੱਟਣ ਲੱਗ ਪਏ। ਆਲੂਆਂ ਨੂੰ ਵੀ ਲੱਗ ਪਏ ਹੁਣ ਵਿੱਚੋਂ ਪੱਟਣ, ਅੱਗੇ ਆਲੂਆਂ ਵੱਲ ਨਹੀਂ, ਆਲੂ ਵੀ ਵਿੱਚੋਂ ਪੱਟੀ ਜਾਂਦੇ ਹੁਣ। ਹੁਣ ਆ ਪਾਣੀ ਲੱਗ ਗਿਆ ਅੱਜ, ਕੱਲ੍ਹ ਨੂੰ ਦੇਖਦੇ ਆਣ ਕੇ ਪਾਣੀ ਲੱਗੇ ਤੇ ਹੋਰ ਜ਼ਿਆਦਾ ਪੱਟਦੇ ਆ। ਬਾਕੀ ਗੰਨੇ ਦਾ ਕੰਮ ਵੀ ਹੁਣ ਹੋ ਜਾਣਾ ਸ਼ੁਰੂ, ਤਾਂ ਆਪਣੇ ਲੇਬਰ ਆ ਜੂਗੀ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਜਾਂ ਪਰਸੋਂ ਨੂੰ, ਤੇ ਮਿੱਲ ਵੀ ਚੱਲ ਪੈਣੀ ਆ। ਕੱਲ੍ਹ ਨੂੰ ਚੱਲਣੀ ਸ਼ਾਇਦ ਤਿੰਨ ਤਰੀਕ ਨੂੰ, ਅੱਜ ਹੋ ਗਈ ਦੋ ਤਰੀਕ, ਕੱਲ੍ਹ ਨੂੰ ਮਿੱਲ ਵੀ ਚੱਲ ਪੈਣੀ ਆ। ਤਾਂ ਆਪਣੇ ਲੇਬਰ ਗੰਨੇ ਵਾਲੀ ਹਜੇ ਆਈ ਨਹੀਂ, ਕੱਲ੍ਹ ਦਾ ਕੱਲ੍ਹ ਨੂੰ ਕਹਿੰਦੇ ਪਹੁੰਚ ਜਾਣਾ ਇੱਧਰ। ਕੱਲ੍ਹ ਖਰੇ ਚੜ੍ਹੇ, ਕੱਲ੍ਹ ਚੜ੍ਹੇ ਆ, ਕੱਲ੍ਹ ਨੂੰ ਪਹੁੰਚ ਜਾਣਾ ਉਹਨਾਂ ਨੇ। ਤਾਂ ਫਿਰ ਗੰਨੇ ਦਾ ਕੰਮ ਚੱਲ ਪੈਣਾ ਨਾਲੋਂ ਨਾਲ, ਫਿਰ ਉਹ ਦਿਖਾਇਆ ਕਰਾਂਗੇ ਤੁਹਾਨੂੰ। ਬਾਕੀ ਕਰੋ ਚੈੱਕ, ਆਲੂ ਵਧੀਆ ਵਾ ਹੁਣ। ਇਹ ਕਣਕ ਸਾਰੀ ਜਿਹੜੀ ਆਪਾਂ ਪਹਿਲੋਂ ਦੀ ਬੀਜੀ ਹੋਈ ਪਰਾਲੀ ਵਾਲੀ, ਦੇਖ ਲਓ ਹਾਂ, ਦਿਖਦੀ ਪਰਾਲੀ ਕਿਤੇ।
ਸਾਰੀ ਵਿੱਚ ਹੀ ਦੱਬੀ ਸੀ ਇਹ ਵਾਲੀ। ਕੀ ਹਾਲ ਚਾਲ ਆ ਬਾਬਿਓ? ਆਪਾਂ ਜੀ ਕਰਤਾ ਗੰਨੇ ਦਾ ਕੰਮ ਸ਼ੁਰੂ। ਲੱਭ ਗਏ ਸੀ ਬੰਦੇ, ਇੱਕ ਪਾਰਟੀ ਲੱਭ ਗਈ, ਦੂਜੀ ਹਜੇ ਆਪਣੇ ਵਾਲੀ ਤਾਂ ਪਹੁੰਚੀ ਨਹੀਂ ਜਿਨ੍ਹਾਂ ਨਾਲ ਗੱਲ ਕੀਤੀ ਸੀ। ਇਹ ਹੁਣ ਲੱਭ ਗਏ ਆਪਾਂ ਨੂੰ, ਇਹ ਵੀ ਛਿੱਲੂਗੇ ਆਪਣੀ। ਤੇ ਕਰਤਾ ਸ਼ੁਰੂ ਇਹਨਾਂ ਨੇ ਕੰਮ। ਬਾਕੀ ਹੁਣ ਪਤਾ ਲੱਗਿਆ ਕਰੂ ਨਾਲੇ ਟਰੈਕਟਰਾਂ ਦਾ ਜ਼ੋਰ। ਹੁਣ ਵੀਡੀਓ ਪਾਇਆ ਕਰਾਂਗੇ ਆਪਾਂ ਡੇਲੀ, ਰੋਜ਼ ਦੀ ਰੋਜ਼ ਆਇਆ ਕਰੂਗੀਆਂ। ਗੰਨਾ ਡੇਗ ਬੋ ਗਿਆ ਸੀ ਦੇਖੋ ਕਿ ਠੰਡ ਹੋਣ ਲੱਗ ਪਈ ਹੁਣ ਵਾਹਵਾ, ਬਹੁਤ ਜ਼ਿਆਦਾ ਠੰਡ ਹੋਣ ਲੱਗ ਪਈ ਆ। ਚਲੋ ਧੁੰਦਾਂ ਤੋਂ ਬਚਾਅ ਰਵੇ, ਉੱਦਾਂ ਠੰਡ ਪਈ ਜਾਵੇ ਕੋਈ ਚੱਕਰ ਨਹੀਂ। ਜਦੋਂ ਧੁੰਦਾਂ ਪੈਣ ਲੱਗ ਪੈਂਦੀਆਂ ਫੇਰ ਕੰਮ ਸਾਰਾ ਖਰਾਬ ਹੁੰਦਾ। ਲਓ ਜੀ ਬਾਬਿਓ, ਲੱਗੇ ਆਪਾਂ ਲੱਦਣ ਟਰਾਲੀ, ਲੈ ਗਿਆ ਡੈਡੀ ਤੇ ਇਹਨੂੰ ਕਰਤਾ ਸੀ ਗਲੀਸ ਪਾਣੀ ਅੱਜ, ਤੇ ਇਹ ਰੈਡੀ ਹੋ ਗਈ। ਤੇ ਕੱਸ ਤੇ ਐਂਗਲ ਉਂਗਲ ਸਾਰਾ ਕੁਛ ਇਹ ਭੇਜਤੀ ਆ। ਤੇ ਹੁਣ ਇਹਨੂੰ ਵੀ ਕਰਾਂਗੇ, ਕੱਲ੍ਹ ਨੂੰ ਟਾਈਮ ਲੱਗ ਗਿਆ ਕੱਲ੍ਹ ਨੂੰ ਕਰਾਂਗੇ। ਇਹ ਤਾਂ ਉਹਦਾ ਪਰਸੋਂ ਨੂੰ ਲੱਦ ਹੋਣੀ ਆ। ਇਹਨੂੰ ਵੀ ਕਰਾਂਗੇ, ਐਂਗਲ ਉਂਗਲ ਕੱਸਾਂਗੇ, ਨਾਲ ਗਲੀਸ ਇਹਨੂੰ ਵੀ ਕਰਨੀ ਆ। ਉਹਦੇ ਤੇ ਟਾਇਰ ਵੀ ਚੇਂਜ ਹੋਣ ਵਾਲੇ ਸੀ, ਟਾਇਰ ਨਾਲੇ ਚੇਂਜ ਕੀਤੇ, ਅੰਦਰਲੇ ਬਾਹਰ, ਬਾਹਰਲੇ ਅੰਦਰ। ਵੀ ਚਲੋ ਆਪਾਂ ਚੱਲੇ ਹੁਣ ਨਕੋਦਰ ਨੂੰ ਜਾਣਾ ਸੀ, ਫੁੱਫੜ ਨੂੰ ਯੂਪੀ ਜਾਣਾ ਉਹਨੇ ਟ੍ਰੇਨ 'ਤੇ ਚੜਾਉਣ। ਟ੍ਰੇਨ ਆ ਜਾਣੀ ਛੇ ਵਜੇ ਆਉਣੀ ਆ, ਫਿਰ ਜਾਂਦੇ ਹਾਂ ਆਪਾਂ ਨਕੋਦਰ, ਉਹਨੂੰ ਉਹਨੂੰ ਚੜ੍ਹਾ ਕੇ ਆਉਣੇ ਆ, ਉਹਨਾਂ ਯੂਪੀ ਜਾਣਾ, ਯੂਕੇ ਵਾਲੇ ਜਿਹੜੇ ਆਏ ਸੀ। ਲਓ ਜੀ ਬਾਬਿਓ, ਆਪਾਂ ਪਹੁੰਚੇ ਸੀ ਖੱਤੇ 'ਤੇ, ਗੰਨਾ ਛਿੱਲ ਹੁੰਦਾ ਜਿੱਥੇ ਆਪਣਾ, ਤੇ ਇਹੀ ਮੋਢਾ ਗੰਨਾ ਆਪਣਾ, ਇਹ ਤਾਂ ਕਰਕੇ ਥੋੜ੍ਹਾ ਹਲਕਾ ਰਹਿ ਗਿਆ, ਡਿੱਗ ਡੁੱਗ ਗਿਆ ਬਹੁਤ। ਤੇ ਟਰਾਲੀ ਲੱਦ ਹੋਣ ਲਈ ਕੱਲ੍ਹ ਰਹਿ ਗਈ ਸੀ, ਕੱਲ੍ਹ ਥੋੜ੍ਹੇ ਛਿੱਲ ਹੋਈ ਇਹਨਾਂ ਕੋਲੋਂ ਤੇ ਕੱਲ੍ਹ ਰਹਿ ਗਏ ਸੀ। ਤਾਂ ਅੱਜ ਹੁਣ ਬਸ ਇਹਨਾਂ ਲੱਦ ਦੇਣੀ ਹੋਰ ਘੰਟੇ ਤੱਕ, ਫਿਰ ਆਪਾਂ ਲੈ ਕੇ ਚੱਲਦੇ ਹਾਂ। ਤੇ ਦੂਜੀ ਟਰਾਲੀ ਇਹ ਵੀ ਇਹਨਾਂ ਸ਼ਾਮ ਤੱਕ ਲੱਦੂਗੇ, ਇਹਦੇ ਉੱਤੇ ਆਪਾਂ ਇੱਥੇ ਖੜ੍ਹੀ ਕਰ ਜਾਣੀ ਆ।
ਅੱਧੀ ਇਹ ਕੱਲ੍ਹ ਨੂੰ ਹੋ ਜੂ ਬਾਅਦ 'ਚ। ਤੇ ਆਹ ਲੱਦ ਹੁਣ ਡਈ ਆਪਾਂ ਮਿਲ 'ਚ ਲਾ ਆਉਣੀ ਆ। ਤੇ ਲੱਗੇ ਪਏ ਬੰਦੇ ਲੱਦਣ ਟਰਾਲੀ। ਇਹ ਨੌ ਦਸ ਵਾਰ ਲਾਵਾਂਗੇ, ਫਿਰ ਡੇਢ ਸੌ ਹੋ ਜੂਗਾ, ਡੇਢ ਸੌ ਤੋਂ ਉੱਪਰ ਹੋ ਜਾਂਦਾ ਹੁੰਦਾ ਫਿਰ। ਬਸ ਹੁਣ ਚੱਲੀ ਜਾਣਾ ਕੰਮ ਲਗਾਤਾਰ ਹੀ। ਲਓ ਜੀ ਬਾਬਿਓ, ਲੱਦੀ ਗਈ ਆਪਣੀ ਟਰਾਲੀ ਤੇ ਹੁਣ ਆਪਾਂ ਚੱਲਦੇ ਹਾਂ ਲੈ ਕੇ ਮਿਲ 'ਚ। ਦੋ ਟਰੈਕਟਰਾਂ ਨੂੰ ਨਿਕਲਣੀ ਇੱਧਰ ਰਾਹ 'ਤੇ ਚੜਾਉਣੀ। ਅੱਗੇ ਉਹ ਪਿੱਛੇ ਉਹ ਲਿਆਂਦੀ ਇੱਕ ਦੇ ਨਾਲ ਹੀ, ਉਹਦੇ ਤੋਂ ਖਾਲੀ ਵਾਂਗੂ ਭੱਜਾ ਆ, ਉੱਥੇ ਖੁੱਡਾਂ ਜਿਹੀਆਂ ਸੀਗੀਆਂ। ਮੈਂ ਕਿਹਾ ਬਹਿ ਨਾ ਜਾਵੇ, ਦੋ ਪਾ ਹੀ ਲਈਏ। ਦੋ ਪਾ ਕੇ ਤਾਂ ਹੁਣ ਨਿਕਲ ਜੂ ਇੱਕ ਵਾਰੀ, ਜੇ ਖੁੱਭ ਜਾਵੇ ਮੁੜ ਕੇ ਬੋਝਾ ਪੈਂਦਾ ਹੁੰਦਾ। ਪਹਿਲੇ ਦੋ ਪਾਏ ਵਧੀਆ ਵਾ। ਕੋਈ ਨਾ, ਮਿਲ 'ਚ ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ ਬਾਬਿਓ, ਪਹੁੰਚ ਗਏ ਆਪਾਂ ਮਿੱਲ 'ਚ। ਕਰਤੀ ਟਰਾਲੀ ਖੜ੍ਹੀ। ਹਜੇ ਆਪਣੇ ਅੱਗੇ ਹੈਗੀ ਹੁਣ ਸੌ ਟਰਾਲੀ, ਇੱਕ ਸੌ ਤਿੰਨ ਟਰਾਲੀਆਂ ਮੂਹਰੇ। ਤੇ ਟਰਾਲੀ ਆਪਾਂ ਲਾਤੀ ਇੱਥੇ, ਹੁੱਕ ਕੱਢ ਲਈ ਆ। ਕੱਲ੍ਹ ਨੂੰ ਨੰਬਰ ਆਊਗਾ ਇਸ ਵੇਲੇ ਤੱਕ, ਸ਼ਾਮ ਤੱਕ ਹੀ ਆਊ ਮੇਰੇ ਹਿਸਾਬ ਨਾਲ। ਸੌ ਟਰਾਲੀ ਆ ਮੂਹਰੇ, ਸ਼ਾਮਾਂ ਪਈ ਜਾਣੀਆਂ ਕੱਲ੍ਹ ਨੂੰ ਆਉਂਦੇ ਨੂੰ ਫਿਰ ਨੰਬਰ। ਟਰਾਲੀਆਂ ਵਾਹਵਾ ਖੜ੍ਹੀਆਂ ਸਾਰੇ ਪਾਸੇ, ਟਰਾਲੀਆਂ ਟਰਾਲੀਆਂ। ਲਾਤੀ ਇੱਥੇ ਟਰਾਲੀ। ਚਲੋ ਚੱਲਦੇ ਹੁਣ ਆਪਾਂ।